ਪਾ ਜੀ ਇੱਦਾਂ ਗੱਲ ਬਾਤ ਇਹ ਪੀ ਸਵੇਰ ਨਾਲ ਬਾਰਿਸ਼ ਬੜੀ ਲੱਗੀ ਤੇ ਨਾ ਮੀਂਹ ਬਹੁਤ ਥੇਰੋ ਨੇ ਸਾਡੇ ਕੋਠੇ ਤੇ ਨਾ ਕੱਚਾ ਵਾ ਉਹ ਮਿੱਟੀ ਡਿੱਗਣ ਡਿਆ ਪਿਆ ਤੇ ਆਪਾਂ ਤੇ ਭੱਜ ਕੇ ਬਾਹਰ ਨਿਕਲ ਆਏ ਬਾਪੂ ਜੀ ਬਜ਼ੁਰਗ ਉਹਨਾਂ ਕੋ ਨਿਕਲਿਆ ਗਿਆ ਨਹੀਂ ਥੱਲੇ ਆ ਗਏ ਹਾਂਜੀ ਥੱਲੇ ਆ ਗਏ ਤੋਂ ਮਿੱਟੀ ਨੇ ਦੱਬੇ ਕੇ ਬੜੀ ਮੁਸ਼ਕਲ ਕੱਢੇ ਆਪਾਂ ਉਹਨਾਂ ਦੇ ਲੱਕ ਤੇ ਛੱਟ ਲੱਗੀ ਜੇ ਤੇ ਚੂਲਾ ਟੁੱਟ ਗਿਆ ਜੇ ਤੇ ਬਾਹਾਂ ਟੁੱਟ ਗਈ ਜੇ ਤੇ ਸਿਰ ਤੇ ਟਾਂਕੇ ਲੱਗੇ ਸਿਰ ਕੋ ਕਿੰਨੇ ਕੱਢਿਆ ਬਾਹਰੋਂ ਹਾਂਜੀ ਆ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ ਮੁੰਨਾ ਲਾ ਲਏ ਤੇ ਫਿਰ ਬੜੀ ਮੁਸ਼ਕਲ ਕੱਢਿਆ ਮੈਂ ਇਹ ਉਤਾਲੀ ਇਕੱਠੇ ਕੱਚੇ ਘੋੜੇ ਬਣੇ ਨੇ ਗ੍ਰਾਂਡ ਨਹੀਂ ਨਾਈ ਜੀ ਗ੍ਰਾਂਡ ਆ ਜੇ ਤੱਕ ਉੱਥੇ ਲਿਸਟ ਚ ਨਾ ਆਇਆ ਪਰ ਕੋਈ ਪਤਾ ਨਹੀਂ ਲੱਗਣ ਦਾ ਨਾ ਕੋਈ ਗੌਰ ਕਰਦਾ ਕੇ ਰੇਨ ਕੋਈ ਕਰਨ ਦਿਆ ਗਾਂਢ ਜੀ ਕਿੰਨਾ ਕਿੰਨਾ ਨੁਕਸਾਨ ਹੋਇਆ ਤੁਹਾਡਾ ਨੁਕਸਾਨਾਂ ਜੀ ਨੁਕਸਾਨ ਆ ਡਾਏ ਸਭ ਕੁਝ ਸੱਤ ਦੇ ਗਿਆ ਤੇ ਸਭ ਕੁਝ ਜੋਗਾ ਕਰ ਪੱਜ ਟੁੱਟ ਭੱਜ ਗਿਆ ਕੀ ਕੀ ਸਮਾਨ ਸੀ ਸਮਾਨ ਗਾਰਡਨ ਵਾਲੀ ਪੇਟੀ ਪੁੱਟੀ ਤੇ ਭਾਂਡਾ ਟੈਕਰੀ ਟੀਵੀ ਮੰਜੇ ਹੀ ਦੋ ਪੱਖੇ ਹੀ ਦੋ ਹਾਂ ਜੀ ਟੁੱਟ ਗਏ ਸਭ ਕੋਣ ਕੋਣ ਹੀ ਦਸਤ ਜਦੋਂ ਦੀ ਸਾਡੇ ਦੇਖੀ ਐਂਡ ਮੈਂ ਆ ਸਤਾਈ ਤੇ ਮੇਰੇ ਨਾਲ ਮਰਾਏ ਬ੍ਰਦਰ ਹੀ ਤੇ ਮਾਰੇ ਮਾਮੀ ਜੀ ਹੀ ਤੇ ਉਹ ਬਾਪੂ ਜੀ ਹੀ ਨਾਲ ਇਹਨਾਂ ਦੇ ਹਾਂਜੀ ਕੀ ਮੰਗ ਕਰਕੇ ਆ ਹਾਂਜੀ ਕੀ ਮੰਗ ਕਰਨ ਸਰਕਾਰ ਤੋਂ ਮੰਗ ਇਹੀ ਕਰਦੇ ਆ ਪਿਆ ਸਾਡੇ ਸਰਕਾਰ ਕੋ ਮੰਗ ਹੈ ਉਹ ਵੀ ਸਾਡੇ ਮਦਦ ਕੀਤੀ ਜਾਏ ਸਾਡੇ ਕੋਠੇ ਪਏ ਜਾਣ ਜੀ ਕੀ ਗੱਲ ਹੋਈ ਇਹ ਨਾ ਪੁੱਤ ਮੈਂ ਵਰਿਆ ਤੇ ਮੁੰਡੇ ਦੇ ਫੋਨ ਕੀਤਾ ਸਾਨੂੰ ਪਾਪਾ ਆ ਅਸੀਂ ਥੱਲੇ ਆ ਗਏ ਕੋਠਾ ਚਾਠ ਗਿਆ ਸਾਡਾ ਜੇ ਗ੍ਰਾਂਟ ਮਿਲੀ ਹੁੰਦੀ ਤੇ ਇਹ ਕੰਮ ਕਾਨੂੰ ਹੁੰਦਾ ਕਿੰਨੇ ਵਜੇ ਘਟਣਾ ਤੇ ਕਿੰਨੇ ਵਜੇ ਡਿੱਗਾ ਸਰਪ ਇਹ 7 ਵਜੇ ਤੇ ਕੋਈ ਕੋਈ ਹੰਦਾ ਲੱਗਿਆ ਇਹ ਮੁੰਡਾਈ ਪੜੇ ਵਾ ਪਤੀਆ ਪੜੇ ਵਾ ਹੀ ਮੇਰਾ ਤੇ ਦੋਵੇਂ ਹੀ ਪਤੀਆ ਮੇਰਾ ਤੇ ਪਰਜਾਈ ਮੇਰੀ ਤੇ ਬਾਪੂ ਹੀ ਤਿੰਨੇ ਜੜੇ ਹਾਂਜੀ ਗ੍ਰਾਂਟ ਭਰੀ ਨਹੀਂ ਹੈਗੀ ਗ੍ਰਾਂਟ ਭਰੀ ਮਿਲੀ ਨਹੀਂ ਨੀ ਇਹਨਾਂ ਨੂੰ ਜੇ ਮਿਲਦੀ ਤੇ ਇਦਾਂ ਕੰਨ ਹੁੰਦਾ ਦਿੰਦੇ ਤੇ ਕਿੰਨਾ ਨੇ ਸਾਕ ਨਸਤਗਾਂ ਤੇ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ ਪੱਧਰ ਹੀ ਹੋ ਗਿਆ ਕੁਝ ਨਹੀਂ ਰਿਹਾ ਵਿਚਾਰਿਆਂ ਦਾ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਮੰਗਵਾ ਕਰਦੇ ਆ ਵੀ ਜੋ ਗਰੀਬ ਦੀ ਮਜਦਦ ਕਰਨ ਕਰ ਬਰ ਬਣੇ ਵਿਚਾਰੇ ਦਾ ਕੁਝ ਬਣਾਉਣ ਹਾਂਜੀ ਵਸ ਤੋਂ ਬਾਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ ਯੂਸਫ ਪੇਸ਼ੈਂਟ ਹੈ ਪਿੰਡ ਚਬਕਰੇ ਤੋਂ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ ਉਹ ਛੱਤ ਉੱਪਰगिर ਗਈ ਤੇ ਇਹਦੇ ਪੋਲੀਟੋਮਾ ਆਇਆ ਵਾ ਮਤਲਬ ਚੈਸ ਇੰਜਰੀ ਵੀ ਹੈਗੀ ਐਬਡੋਮਨਲ ਇੰਜਰੀ ਵੀ ਹੈਗੀ ਹੈਡ ਇੰਜਰੀ ਵੀ ਹੈਗੀ ਐ ਤੇ ਤੇ ਐਕਸਟ੍ਰੀਮਿਟੀ ਚ ਫਲੈਕਚਰ ਹੈਗੇ ਐ ਤੇ ਅਸੀਂ ਫਸਟ ਏਡ ਵੀ ਦਿੱਤੀ ਇਹਨਾਂ ਦੇ ਪਿਛੇ ਨੂੰ ਐਕਸ ਰੇ ਕਰਾਤੇ ਆਂ ਫਾਈ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਹਾਂ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੀ ਸੱਟ ਆਈ ਹੈ ਜੈਸਟ ਇੰਜਰੀ ਉਹ ਫੀਲ ਹੋ ਰਿਹਾ ਮਤਲਬ ਮੈਂ ਐਗਜ਼ਾਮਨ ਕੀਤਾ ਜੈਸਟ ਚ ਹੱਡੀ ਚਾਤੀ ਦੀ ਟੁੱਟੀ ਹੋਈ ਹੈ ਉਹ ਇਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਇਹ ਫੀਮਰ ਦਾ ਫਲੈਕਚਰ ਲੱਗ ਰਿਹਾ ਹੈ ਘਰ ਦੇ ਕੈਮ ਮੈਂਬਰ ਤਾਂ ਕਹਿਣ ਤਾਂ ਕਿੰਨੇ ਕੁ ਮਿੰਟ ਚੁੱਟੇ ਕਰਦੇ ਅੰਦਰ ਵਿੱਚ ਮੇਰੇ ਨੇ ਤਿੰਨ ਬੰਦੇ ਸਤੇ ਸੀਗੇ ਪਰ ਸੱਟ ਜਿੰਦੇ ਇਹਨਾਂ ਨੇ ਲੱਗੀ ਜਾ ਹਾਂਜੀ ਇਹਨੂੰ ਕੋਣ ਲੈ ਕੇ ਆਇਆ ਸੀ ਹਾਂ ਇਹਨੂੰ ਐਂਬੂਲੈਂਸ ਚੋਂ ਲੈ ਐਂਬੂਲੈਂਸ ਤੇ ਇਹ ਕੀ ਆ ਗਏ ਪੇਸ਼ੈਂਟ ਸਟੇਬਲ ਹੈ ਪੇਸ਼ੈਂਟ ਠੀਕ ਹੈ 98% ਦੇ ਦੀ ਆਕਸੀਜਨ ਆ ਰਹੀ ਹੈ ਬੀਪੀ ਵੀ ਠੀਕ ਹੈ 110/70 ਬੀਪੀ